ਮੈਂ ਮੋਹਨ ਲਾਲ ਭਾਗੋਕਾਵਾਂ, ਜ਼ਿਲ੍ਹਾ ਗੁਰਦਾਸਪੁਰ ਡੀਪੂ ਹੋਲਡਰ ਯੂਨੀਅਨ ਪ੍ਰਧਾਨ। ਅੱਜ ਤੁਹਾਡੇ ਮਾਧਿਅਮ ਰਾਹੀਂ ਆਪਾਂ ਇਹ ਦੱਸਣਾ ਚਾਹੁੰਦੇ ਆ ਕਿ ਜੋ Punjab ਸਰਕਾਰ ਇਹ ਨਵੀਂ ਸਕੀਮ ਲੈ ਕੇ ਆਈ ਆ ਕਿ ਜਿਹੜਾ ਘਰ ਘਰ ਆਟਾ ਜਿਹੜਾ ਵਾ ਉਹ ਦੇਣਾ ਵਾ ਮਾਰਕਫੈਡ ਰਾਹੀਂ, ਇਹ ਸਕੀਮ ਦੇ ਆਪਾਂ ਡੀਪੂ ਹੋਲਡਰ ਪੂਰੇ Punjab ਦੇ ਵਿੱਚ ਇਹ ਸਕੀਮ ਦਾ ਜਿਹੜਾ ਲਗਾਤਾਰ ਜਿਹੜਾ ਵਾ ਉਹ ਵਿਰੋਧ ਕਰ ਰਹੇ ਆ। ਵਿਰੋਧ ਕਿਉਂ ਕਰ ਰਹੇ ਆ? ਕਹਿਣ ਤੋਂ ਭਾਵ ਇਹ ਆ ਵੀ ਇਹ ਸਕੀਮ ਜਿਹੜੀ ਆ ਜੇ ਚਲਾਉਣੀ ਆ ਤੇ ਸਾਡੇ ਡੀਪੂ ਹੋਲਡਰ ਸਾਢੇ ਅਠਾਰਾਂ ਹਜ਼ਾਰ ਲਗਾਤਾਰ ਉੱਨੀ ਸੌ ਚੁਰੰਜਾ ਤੋਂ ਕੰਮ ਕਰਦੇ ਆ ਰਹੇ ਨੇ। ਸੋ ਇਹ ਸਕੀਮ ਜਿਹੜੀ ਆ ਅਸੀਂ ਆਟਾ ਵੰਡਣ ਨੂੰ ਤਿਆਰ ਆ। ਜੇ ਮਹਿਕਮਾ ਮਾਰਕਫੈਡ ਨੂੰ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਦੇ ਸਕਦਾ ਜਾਂ ਇੱਕ ਥੈਲੀ ਚੁੱਕਣ ਵਾਲੇ ਨੂੰ ਅੱਠ ਹਜ਼ਾਰ ਦੇ ਸਕਦਾ, ਤੇ ਉਹ ਪੰਦਰਾਂ ਹਜ਼ਾਰ ਰੁਪਈਆ ਵਾ ਸਾਡੇ ਹਰ ਡੀਪੂ ਹੋਲਡਰ ਨੂੰ ਦਵੇ ਤੇ ਅਸੀਂ ਮਤਲਬ ਉਹ ਕੰਮ ਕਰਨ ਨੂੰ ਬਿਲਕੁਲ ਤਿਆਰ ਆ। ਪਰ ਸਰਕਾਰ ਜਿਹੜੀ ਆ ਬਾਜਿਦ ਆਪਣੇ ਚਹੇਤਿਆਂ ਨੂੰ ਮਾਰਕਫੈਡ ਰਾਹੀਂ ਛੇ ਸੌ ਸੱਤਰ ਕਰੋੜ ਦੀ ਜਿਹੜੀ ਲੁੱਟ ਵਾ ਉਹ ਕਰਾਉਣਾ ਚਾਹੁੰਦੀ ਆ। ਸੋ ਇਸ ਕਰਕੇ ਇਹ ਲੁੱਟ ਨੂੰ ਡੀਪੂ ਹੋਲਡਰ ਜਿਹੜਾ ਵਾ ਹਰਗਿਜ਼ ਬਰਦਾਸ਼ਤ ਨਹੀਂ ਕਰੇਗਾ, ਕਿਉਂਕਿ ਆਪਾਂ ਲਗਾਤਾਰ ਜਿੰਨਾ ਚਿਰ ਸਾਡੇ ਹੱਕਾਂ ਦੀ ਲੜਾਈ ਨਾ, ਜਿੰਨਾ ਚਿਰ ਸਾਡੇ ਹੱਕਾਂ ਦੇ ਡਾਕਾ ਵੱਜਦਾ ਰਹੂਗਾ, ਓਨਾ ਚਿਰ ਆਪਾਂ ਲਗਾਤਾਰ ਡੀਪੂ ਹੋਲਡਰ ਆਪਣੇ ਹੱਕਾਂ ਦੀ ਲੜਾਈ ਜਿਹੜੀ ਆ ਉਹ ਲੜਦੇ ਰਹਿਣਗੇ। ਸੋ ਇਸ ਕਰਕੇ ਅੱਜ ਦਾ ਜਿਹੜਾ ਸਾਡਾ ਵਾ ਡੀਐਫਸੀ ਸਾਹਿਬ ਨੂੰ ਆਪਾਂ ਮੰਗ ਪੱਤਰ ਦੇਣਾ ਵਾ, ਉਹਦਾ ਅੱਜ ਦਾ ਸਾਡਾ ਇਹੋ ਹੀ ਆ ਵੀ ਸਾਡਾ ਮੰਗ ਪੱਤਰ ਜਿਹੜਾ ਡੀਐਫਸੀ ਰਾਹੀਂ Punjab ਦੇ ਮੁੱਖ ਮੰਤਰੀ ਨੂੰ ਜਿਹੜਾ ਅੱਜ ਆਪਾਂ ਮੰਗ ਪੱਤਰ ਜਿਹੜਾ ਭੇਜ ਰਹੇ ਆ। ਸੋ ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ।
ਸਰ, ਇੱਕ ਹੋਰ ਆ, ਇਲੈਕਸ਼ਨ ਸ਼ੁਰੂ ਹੋ ਚੁੱਕੀ ਆ, ਤਿੰਨ ਜਨਵਰੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਪਠਾਨਕੋਟ ਵੀ ਪਹੁੰਚ ਰਹੇ ਆ। ਲੱਗਦਾ ਹੈ ਕਿ ਜੇਕਰ ਤੁਹਾਡੀ ਸੁਣਵਾਈ ਨਾ ਹੋਈ ਤੇ ਫਿਰ ਇਲੈਕਸ਼ਨ ਦੇ ਵਿੱਚ ਪੂਰਾ ਪੂਰਾ ਫਿਰ ਸਮਰਥਨ ਖੜਾ ਕੀਤਾ ਜਾਏਗਾ?
ਵੇਖੋ ਜੀ ਤਿੰਨ ਜਨਵਰੀ ਨੂੰ ਬਾਈਕਾਟ ਕਰਾਂਗੇ। ਵੇਖੋ ਜੀ, ਭਗਵੰਤ ਮਾਨ ਗੁਰਦਾਸਪੁਰ ਆਵੇ, ਪਠਾਨਕੋਟ ਆਵੇ, ਪੂਰੇ Punjab 'ਚ ਘੁੰਮੇ, ਪੂਰੇ Punjab ਦੇ ਵਿੱਚ ਸਾਡੇ ਡੀਪੂ ਹੋਲਡਰ ਜਿਹੜੇ ਆ ਮੌਜੂਦ ਨੇ ਤੇ ਭਗਤ ਭਗਵੰਤ ਸਿੰਘ ਮਾਨ ਦੀ ਪੂਰੇ Punjab ਦੇ ਵਿੱਚ ਡੀਪੂ ਹੋਲਡਰ ਜਿਹੜੇ ਆ ਐਦਾਂ ਦੀ ਮਿੱਟੀ ਪੁੱਟਣਗੇ ਵੀ ਜਿਹੜਾ ਉਹ ਯਾਦ ਕਰੇਗਾ ਵੀ ਇਹ ਡੀਪੂ ਹੋਲਡਰਾਂ ਦੀ ਜਿਹੜੀ ਯੂਨੀਅਨ ਆ, ਇਹ ਚਲੋ ਕਿਸੇ ਕਾਰਨ ਕਰਕੇ ਚੁੱਪ ਤੇ ਰਹਿ ਸਕਦੇ ਆ, ਪਰ ਅੰਦਰੋਂ ਅੰਦਰ ਤੁਹਾਡਾ ਜਿਹੜਾ ਵਾ ਉਹ ਸੱਤਿਆਨਾਸ਼ ਕਰ ਦੇਣਗੇ। ਜੇ ਤੁਸੀਂ ਤੇਰਾਂ ਤੇ ਜ਼ੀਰੋ ਕਹਿੰਦੇ ਹੋ ਜਾਂ ਜ਼ੀਰੋ ਤੇ ਤੇਰਾਂ ਬੋਲਦੇ ਹੋ, ਪਰ ਮੈਂ ਕਹਿੰਦਾ ਵੀ ਅਸੀਂ ਤਾਂ ਗੋਲ ਜ਼ੀਰੋ ਦਿਆਂਗੇ ਤੁਹਾਨੂੰ। ਇਸ ਕਰਕੇ ਇਹ ਡਰੀ ਹੋਈ ਸਰਕਾਰ ਜਿਹੜੀ ਆ, ਇਹ ਉੱਪਰ ਸੈਂਟਰ ਦੇ ਨਾਲ ਰਲ ਕੇ ਇਹ ਛੇ ਛੇ ਦੀ ਜਿਹੜੀ ਆ ਉਹ ਵੰਡ ਕਰਦੇ ਪਏ ਆ। ਜੇ ਇਹਨਾਂ 'ਚ ਦਮ ਵਾ ਤੇ ਇਹ ਇਕੱਲੇ ਲੜੇ ਹਾਂ, ਆਪੇ ਪਤਾ ਲੱਗ ਜੂਗਾ ਵੀ ਕਿਹੜਾ ਮੈਦਾਨ ਦੇ ਵਿੱਚ ਕਿੱਦਾਂ ਦਾ ਨਿੱਤਰਦਾ। ਇਸ ਕਰਕੇ ਇਹ ਸਾਰੇ ਚੋਰ ਨੇ, ਇਹ ਚੋਰ ਜਿਹੜੇ ਆ ਇਕੱਠੇ ਹੋਣ ਡੇ ਆ। ਇਸ ਕਰਕੇ ਸਾਡੇ ਡੀਪੂ ਹੋਲਡਰਾਂ ਦੀ ਮੰਗ ਆ ਵੀ ਜਿਹੜਾ ਵੀ ਸਾਡੇ ਨਾਲ ਵਧੀਕੀ ਕਰੇਗਾ, ਉਹਦੇ ਖਿਲਾਫ ਡਟ ਕੇ ਡੀਪੂ ਹੋਲਡਰ ਜਿਹੜੇ ਆ ਉਹ ਮੁਕਾਬਲਾ ਕਰਨਗੇ ਔਰ ਕਰਦੇ ਰਹਿਣਗੇ।
ਤਿੰਨ ਤਰੀਕ ਨੂੰ ਤਿੰਨ ਤਰੀਕ ਨੂੰ
ਇਹ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਹੈ ਸਰ, ਇਹ ਡੀਪੂਆਂ ਦੇ ਮਗਰ ਹੱਥ ਧੋ ਕੇ ਪੈ ਗਈ ਆ। ਇਹਨੂੰ ਜ਼ਮੀਨ ਲੈਵਲ ਤੇ ਲੋਕ ਰਾਏ ਲੈ ਕੇ ਕੋਈ ਫੈਸਲਾ ਲੈਣਾ ਚਾਹੀਦਾ ਵਾ। ਲੋਕਾਂ ਦੀ ਮੰਗ ਜਿਹੜੀ ਆ ਉਹ ਆਟੇ ਦੀ ਨਹੀਂ ਹੈਗੀ, ਜਿਹੜੀ ਇਹ ਵੇਅਰ ਮਾਰਕਫੈਡ ਥਾਈਂ ਲੋਕਾਂ ਨੂੰ ਆਟਾ ਘਰ ਘਰ ਪਹੁੰਚਾਉਣ ਡਿਆ, ਉਹਦਾ ਖਰਚਾ ਇੱਕ ਦੂਜੇ ਅਕਾਊਂਟ ਚੋਂ ਦੇ ਰਿਹਾ ਮਨਰੇਗਾ ਚੋਂ। ਇਹਨੂੰ ਉਸ ਖਾਤੇ ਚੋਂ ਉਸ ਪਾਸੇ ਵੀ ਇਹ ਗਰੀਬ ਮਾਰ ਕਰਨ ਡਿਆ ਤੇ ਇੱਥੇ ਡੀਪੂ ਹੋਲਡਰ ਜਿੰਨੇ ਆ Punjab ਦੇ, ਉਹਨਾਂ ਨੂੰ ਬੇਰੁਜ਼ਗਾਰ ਕਰਨ ਡਿਆ। ਇੱਕ ਪਾਸੇ ਕਹਿੰਦਾ ਕਿ ਅਸੀਂ ਲੋਕਾਂ ਨੂੰ ਰੁਜ਼ਗਾਰ ਦੇਣਾ ਤੇ ਦੂਜੇ ਪਾਸੇ ਜਿੱਥੇ ਦੋ ਬੰਦੇ ਰੱਖ ਰਿਹਾ ਇੱਕ ਜ਼ਿਲ੍ਹੇ 'ਚ, ਵੱਧ ਤੋਂ ਵੱਧ ਪੰਦਰਾਂ ਜਾਂ ਵੀਹ ਬੰਦੇ ਆਟਾ ਵੰਡਣਗੇ ਗੱਡੀਆਂ ਦੇ, ਤੇ ਉੱਥੇ ਘੱਟੋ ਘੱਟ ਵੀ ਸਾਡੇ ਜ਼ਿਲ੍ਹੇ ਦੇ ਹੀ ਮੇਰੇ ਖਿਆਲ ਨਾਲ ਅਠਾਰਾਂ ਸੌ ਦੋ ਹਜ਼ਾਰ ਡੀਪੂ ਹੋਲਡਰ ਨੂੰ ਵਿਹਲਾ ਕਰਨ ਡਿਆ। ਇਹਦੀ ਬਹੁਤ ਨੀਤ ਮਾੜੀ ਆ, ਇਹਦੀ ਕੋਈ ਪਾਲਿਸੀ ਨਹੀਂ ਕਾਮਯਾਬ ਹੋਣ ਡਈ। ਸੋ ਮੈਂ ਇਹਦੀ ਨਿੰਦਾ ਕਰਾਂਗਾ। ਇਹ ਜਿੱਥੇ ਵੀ ਜਾਏਗਾ ਅਸੀਂ ਇਹਦਾ ਵਿਰੋਧ ਕਰਾਂਗੇ, ਅਸੀਂ ਸੜਕਾਂ ਤੇ ਆਵਾਂਗੇ। ਹਰ ਡੀਪੂ ਹੋਲਡਰ ਆਪਣੇ ਹੱਕਾਂ ਵਾਸਤੇ ਸੜਕਾਂ ਤੇ ਇਹਦਾ ਵਿਰੋਧ ਕਰੇਗਾ।
ਕਿੰਨੇ ਪਰਿਵਾਰ ਬੇਰੁਜ਼ਗਾਰ ਹੋਣਗੇ ਜੇ ਡਿਪੂ ਹੋਲਡਰਾਂ ਨੂੰ ਨਹੀਂ ਹੱਕ ਦਿੱਤਾ ਜਾਂਦਾ ਤੇ?
ਵੇਖੋ ਜੀ, ਸਾਢੇ ਅਠਾਰਾਂ ਹਜ਼ਾਰ ਡੀਪੂ ਹੈ, ਉਹਦੇ ਮਗਰ ਹਰ ਡੀਪੂ ਦੇ ਮਗਰ ਆਪਣਾ ਪਰਿਵਾਰ ਨਾਲ, ਹਰ ਪਿੰਡ 'ਚ ਜਿੱਥੇ ਡੀਪੂ ਸ਼ਹਿਰ 'ਚ ਆ, ਉੱਥੇ ਘੱਟੋ ਘੱਟ ਵੀ ਸਰਕਲ 'ਚ ਸੌ ਦੋ ਸੌ ਪਰਿਵਾਰ ਡੀਪੂ ਹੋਲਡਰ ਨਾਲ ਜੁੜਿਆ ਹੁੰਦਾ। ਇਹ ਲੱਖਾਂ ਦੀ ਤਾਦਾਦ 'ਚ ਇਹਦਾ ਵਿਰੋਧ ਕਰਨਗੇ ਤੇ ਇਹਨੂੰ ਆਪਣੀ ਜਿਹੜੀ ਸੋਚ ਆ, ਇਹਦੀ ਜਿਹੜੀ ਨੀਤ ਮਾੜੀ ਆ, ਉਹਨੂੰ ਬਦਲਣ ਦਾ ਹੋਕਾ ਦੇਣਗੇ।
ਕੀ ਨਾਂ ਤੁਹਾਡਾ, ਕੀ ਡੈਜ਼ਿਗਨੇਸ਼ਨ?
ਮੈਂ ਵਿਜੇ ਕੁਮਾਰ, ਕਾਦੀਆਂ ਬਲਾਕ ਦਾ ਯੂਨੀਅਨ ਦਾ ਪ੍ਰਧਾਨ ਆ ਬਲਾਕ ਦਾ, ਤੇ ਅਸੀਂ ਪੁਰਜ਼ੋਰ ਇਸ ਸਰਕਾਰ ਦੀ ਨਿੰਦਾ ਕਰਨੇ ਆ। ਇਹਨੂੰ ਕਹਿੰਦੇ ਕਿ ਆਪਣੀਆਂ ਨੀਤੀਆਂ ਸਾਫ਼ ਕਰੇ ਤੇ ਡਿਪੂ ਹੋਲਡਰਾਂ ਨੂੰ ਜੋ ਉਹਦੀਆਂ ਮੰਗਾਂ ਨੇ ਉਹ ਬਹਿ ਕੇ ਹੱਲ ਕਰੇ। ਸਾਡੇ ਪ੍ਰਧਾਨ ਕਾਂਝਲਾ ਨਾਲ ਕਰੇ, ਮੋਹਨ ਲਾਲ ਭਾਗੋ ਕਾਂ ਜ਼ਿਲ੍ਹਾ ਪ੍ਰਧਾਨ ਨੇ ਸੱਦ ਕੇ ਕੋਈ ਕਮੇਟੀ ਬਣਾਏ, ਕਮੇਟੀ ਰਾਏ ਲਵੇ ਤੇ ਉਹਦੇ ਹਿਸਾਬ ਨਾਲ ਚੱਲੇ। ਤੇ ਜੋ ਇਹ ਆਟੇ ਦੀ ਸਕੀਮ ਆ, ਬਿਲਕੁਲ ਲੋਕ ਹੀ ਬਰਦਾਸ਼ਤ ਨਹੀਂ ਕਰਨਗੇ ਤੇ ਡਿਪੂ ਹੋਲਡਰ ਨਹੀਂ ਕਰਨਗੇ ਤੇ ਦਿਆਂਗੇ ਇਹਨਾਂ ਨੂੰ, ਨਾ ਸ਼ਹਿਰਾਂ 'ਚ ਨਾ ਪਿੰਡਾਂ 'ਚ।